ਬੀਜੇਪੀ ਸਰਕਾਰ ਨੂੰ ਦਫਾ ਕਰੋ। ਮਜ਼ਦੂਰਾਂ ਦੀ ਕਾਤਲ ਬੀਜੇਪੀ ਮੁਰਦਾਬਾਦ। ਫਿਰੋਜ਼ਪੁਰ ਤੋਂ ਉਮੀਦਵਾਰ ਰਾਣਾ ਗੁਰਮੀਤ ਸਿੰਘ ਸੋਢੀ ਮੁਰਦਾਬਾਦ। ਫਿਰੋਜ਼ਪੁਰ ਤੋਂ ਉਮੀਦਵਾਰ ਰਾਣਾ ਗੁਰਮੀਤ ਸਿੰਘ ਸੋਢੀ ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ। ਮਜ਼ਦੂਰਾਂ ਕਿਸਾਨਾਂ ਦੀ ਕਾਤਲ, ਕਿਸਾਨਾਂ ਦੀ ਕਾਤਲ ਬੀਜੇਪੀ ਮੁਰਦਾਬਾਦ। ਕਿਸਾਨਾਂ ਦੀ ਕਾਤਲ ਬੀਜੇਪੀ ਮੁਰਦਾਬਾਦ। ਮਾਰੀ ਕੱਟ ਕਰ ਯਾਰ। ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ। ਬੀਜੇਪੀ ਮੁਰਦਾਬਾਦ। ਕਿਸਾਨਾਂ ਦੇ ਸਵਾਲਾਂ ਦੇ ਜਵਾਬ ਦੇਣ ਤੋਂ ਭੱਜਣ ਵਾਲੀ ਬੀਜੇਪੀ ਮੁਰਦਾਬਾਦ। ਨਿਹੱਥੇ ਕਿਸਾਨਾਂ ਤੇ ਗੋਲੀਆਂ ਚਲਾਉਣ ਵਾਲੀ ਬੀਜੇਪੀ ਮੁਰਦਾਬਾਦ।
ਜੀ, ਕੀ ਹਾਲ ਹੈ?
ਪ੍ਰਧਾਨ ਜੀ ਨੂੰ
ਅੱਗੇ ਕਰ ਲਈ
ਅੱਜ ਜੋ ਨਾਮਾਂਕਨ ਪੱਤਰ ਭਰਿਆ ਹੈ ਔਰ ਇਹਦੇ ਨਾਲ ਪੂਰੀ ਜਿਹੜੀ ਸਾਡੀ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਹੈ, ਉਹ ਵੀ ਸਾਰੀ ਸਾਡੇ ਨਾਲ ਹੈ ਤੇ ਭਸੀਨ ਪੈਲਸ ਦੇ ਵਿੱਚ ਜਾ ਕੇ ਅਸੀਂ ਉੱਥੇ ਇਕੱਠੇ ਹੋਏ ਹਾਂ। ਉੱਥੇ ਜਾ ਕੇ ਅਸੀਂ ਸਾਰਾ ਕਰਾਂਗੇ। ਤੁਸੀਂ ਪਲੀਜ਼ ਉੱਥੇ ਆ ਜਾਓ ਆਓ ਸਾਰੇ।
ਤੁਹਾਡੇ ਮਗਰ ਆ ਗਏ ਗੱਡੀ ਪਹਿਲੇ ਔਰ ਆ ਯਾਰ, ਇੱਕ ਮਿੰਟ, ਦੂਜੀ ਬਾਤ ਹੈ, ਗੱਡੀ ਰੱਖ ਮੈਂ ਆ ਬਾ ਇੱਧਰ ਤੂੰ ਆ।
ਪੈਲਸ ਆਉਣਾ ਭਸੀਨ ਚ, ਪੈਲਸ ਭਸੀਨ।
ਅੱਜ ਅਸੀਂ ਇੱਥੇ ਬੀਜੇਪੀ ਦੇ ਉਮੀਦਵਾਰ ਰਾਣਾ ਗੁਰਮੀਤ ਸਿੰਘ ਸੋਢੀ ਦਾ ਵਿਰੋਧ ਕਰ ਰਹੇ ਹਾਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਵੱਲੋਂ। ਇਹਦਾ ਕਾਰਨ ਹੈ ਕਿ ਬੀਜੇਪੀ ਨੇ ਅ, ਕਾਰਪੋਰੇਟਾਂ ਦਾ ਕਰਜ਼ਾ ਮਾਫ ਕੀਤਾ ਪਰ ਕਿਸਾਨਾਂ ਦਾ ਕਰਜ਼ਾ ਮਾਫ ਨਹੀਂ ਕੀਤਾ। ਸਾਡੇ ਨਾਲ ਵਾਅਦਾ ਕਰਕੇ ਐਮਐਸਪੀ ਦਾ ਗਰੰਟੀ ਕਾਨੂੰਨ ਨਹੀਂ ਬਣਾਇਆ। ਸਾਡੇ ਸਾਢੇ ਸੱਤ ਸੌ ਕਿਸਾਨ ਪਹਿਲਾਂ ਦਿੱਲੀ 'ਚ ਸ਼ਹੀਦ ਕਰਤੇ, ਹੁਣ ਖਨੌਰੀ ਬਾਰਡਰ ਤੇ ਸਾਡਾ ਨੌਜਵਾਨ ਕਿਸਾਨ ਸ਼ੁਭਕਰਨ ਸ਼ਹੀਦ ਕਰ ਦਿੱਤਾ ਤੇ ਸਾਡੇ ਸੈਂਕੜੇ ਕਿਸਾਨ ਜ਼ਖਮੀ ਹੋਏ, ਡਰੋਨਾਂ ਦੇ ਨਾਲ ਅੱਥਰੂ ਗੈਸ ਦੇ ਗੋਲੇ ਸੁੱਟੇ ਗਏ। ਨਾਲ ਹੀ ਲਖੀਮਪੁਰ ਖੀਰੀ ਦੇ ਕਿਸਾਨਾਂ ਨੂੰ ਮਾਰਨ ਵਾਲੇ ਜਿਹੜਾ ਮੰਤਰੀ ਆ, ਉਹਨੂੰ ਫੇਰ ਤੋਂ ਟਿਕਟ ਦੇ ਕੇ ਇਹਨਾਂ ਨੇ ਚੋਣ ਲੜਾਏ ਆ। ਦਿੱਲੀ ਦੇ ਵਿੱਚ ਮਹਿਲਾ ਪਹਿਲਵਾਨਾਂ ਨਾਲ ਜਿਨਸੀ ਸ਼ੋਸ਼ਣ ਕਰਨ ਵਾਲੇ ਜਿਹੜਾ ਬ੍ਰਿਜ ਭੂਸ਼ਣ ਸਿੰਘ ਆ, ਉਹਦੇ ਮੁੰਡੇ ਨੂੰ ਟਿਕਟ ਦੇ ਕੇ ਜਿਹੜਾ ਫੇਰ ਨਵਾਜਿਆ। ਸੋ ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਬੀਜੇਪੀ ਦੇ ਉਮੀਦਵਾਰ ਰਾਣਾ ਗੁਰਮੀਤ ਸਿੰਘ ਸੋਢੀ ਦਾ ਵਿਰੋਧ ਕਰ ਰਹੇ ਹਾਂ ਜੀ ਫਿਰੋਜ਼ਪੁਰ ਦੇ ਵਿੱਚ।
ਅੱਜ ਕਿੰਨੀਆਂ ਜਥੇਬੰਦੀਆਂ ਇੱਥੇ ਆਈਆਂ ਨੇ ਵਿਰੋਧ ਕਰਨ?
ਅੱਜ ਇੱਥੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਅਤੇ ਬੀਕੇ ਸਿੱਧੂਪੁਰ ਦੇ ਆਗੂ ਪਹੁੰਚੇ ਨੇ ਜੀ।
ਸਰ, ਸੂਤਰਾਂ ਤੋਂ ਇਹ ਪਤਾ ਲੱਗਿਆ ਕੱਲ ਜਲਾਲਾਬਾਦ ਦੇ ਵਿੱਚ ਕਾਫੀ ਜਥੇਬੰਦੀਆਂ ਸੀ, ਉੱਥੋਂ ਸੂਤਰਾਂ ਤੋਂ ਪਤਾ ਲੱਗਦਾ ਵੀ ਕੁਝ ਉਹਨਾਂ ਨੂੰ ਪੈਸੇ ਦਿੱਤੇ ਗਏ ਨੇ, ਉਹ ਨਹੀਂ ਆਈਆਂ ਜਿਹੜੀ ਇੱਥੇ ਉਹਨਾਂ ਦੇ ਜਿਹੜੀ
ਦੇਖੋ, ਅਸੀਂ ਕਿਸੇ ਬਾਰੇ ਕੋਈ ਟਿੱਪਣੀ ਨਹੀਂ ਕਰਦੇ।
ਜਿਹੜੀਆਂ ਸੱਚੀ ਮੁੱਚੀ ਲੜਨ ਵਾਲੀਆਂ ਜਥੇਬੰਦੀਆਂ ਨੇ, ਜਿਹੜੀਆਂ ਸੰਯੁਕਤ ਕਿਸਾਨ ਮੋਰਚੇ ਦੇ ਡਿਸਪਲਿਨ ਚੱਲਦੀਆਂ ਨੇ, ਉਹ ਲਗਾਤਾਰ ਬੀਜੇਪੀ ਦੇ ਉਮੀਦਵਾਰਾਂ ਦਾ ਪੂਰੇ ਪੰਜਾਬ 'ਚ ਵਿਰੋਧ ਕਰ ਰਹੀਆਂ ਨੇ ਤੇ ਕਰਨਗੀਆਂ, ਕਿਉਂਕਿ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ, ਹੱਕੀ ਮੰਗਾਂ ਨੇ। ਕਿਸਾਨ ਕਰਜ਼ਿਆਂ ਨਾਲ ਖੁਦਕੁਸ਼ੀਆਂ ਕਰ ਰਹੇ ਨੇ, ਕਿਸਾਨਾਂ ਨੂੰ ਫਸਲਾਂ ਦਾ ਭਾਅ ਨਹੀਂ ਮਿਲਦਾ ਤੇ ਆਪਦੀ ਆਵਾਜ਼ ਉਠਾਉਣ ਤੇ ਲਾਠੀ ਗੋਲੀ ਨਾਲ ਆਵਾਜ਼ ਦਬਾਈ ਜਾਂਦੀ ਹੈ। ਇਸ ਕਰਕੇ ਜਿਹੜੀਆਂ ਕਿਸਾਨ ਨੇ ਉਹ ਲਗਾਤਾਰ ਵਿਰੋਧ ਕਰ ਰਹੇ ਨੇ।
ਜਲਾਲਾਬਾਦ ਤੋਂ ਸਪੈਸ਼ਲ ਫਿਰੋਜ਼ਪੁਰ 'ਚ ਪਹੁੰਚੇ ਹੋ, ਅੱਜ ਤੁਸੀਂ ਇੱਥੇ ਕਿਵੇਂ ਆਏ ਹੋ?
ਕਈ ਵਾਰ ਮੈਂ ਪ੍ਰੈਸ ਕਾਨਫਰੰਸ ਦੇ ਵਿੱਚ ਹੋ ਰਿਹਾ ਸੀ, ਕਈ ਵਾਰ ਮੈਂ ਫੇਸਬੁੱਕ ਤੇ ਲਾਈਵ ਹੋਇਆ। ਇਸ ਬੰਦੇ ਨੇ ਮੇਰੇ ਪਰਿਵਾਰ ਨਾਲ, ਮੇਰੇ ਨਾਲ, ਇਹ ਸਾਰਾ ਪਰਿਵਾਰ ਜਿਹੜਾ ਰਾਏ ਸਿੰਘ ਬਰਾਦਰੀ ਬੜੀ ਜਿਹੜੀ ਅੱਜ ਦਾ ਇਹ ਜਿਹੜਾ ਬੀਜੇਪੀ ਦਾ ਉਮੀਦਵਾਰ ਹੈ, ਕੋਈ ਘਰੇ ਵੜਨ ਵਾਲਾ ਨਹੀਂ ਹੈ। ਪੰਜਾਬ ਦੇ ਲੋਕਾਂ ਦੇ ਲੋਕਾਂ ਨਾਲ ਹਮੇਸ਼ਾ ਠੱਗੀ ਕਰਕੇ, ਠੱਗੀ ਦਾ ਸ਼ਿਕਾਰ ਕਰਕੇ ਲੋਕਾਂ ਨੂੰ ਇਹਨਾਂ ਨੇ ਜਿਹੜਾ ਹੈਗਾ ਇੱਥੇ ਠੱਗੀ ਦਾ ਸ਼ਿਕਾਰ ਬਣਾਇਆ ਸੀ। ਇਹਦਾ ਵਿਰੋਧ ਕਰਨ ਵਾਸਤੇ ਇਸ ਵਾਸਤੇ ਆਏ ਆ ਵੀ ਇਸ ਬੰਦਾ ਠੱਗ ਹੈ, ਇਹਦੇ ਤੋਂ ਬਚੋ, ਲੋਕਾਂ ਨੂੰ ਅਪੀਲ ਕਰਨ ਵਾਸਤੇ।
ਕੀ ਪਿੰਡਾਂ ਦੇ ਵਿੱਚ ਵੀ ਇਹ ਜਾਣਗੇ ਤਾਂ ਤੁਸੀਂ ਮਗਰ ਜਾਓਗੇ ਨਾ?
ਬਿਲਕੁਲ ਬਿਲਕੁਲ, ਹਰ ਥਾਂ ਤੇ ਇਹਦਾ ਹਰ ਥਾਂ ਤੇ ਇਹਦਾ ਵਿਰੋਧ ਕਰਾਂਗੇ, ਹਰ ਥਾਂ ਤੇ ਇਹਦਾ ਮਗਰ ਜਾਵਾਂਗੇ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਕੰਬੋਜ ਸਾਹਿਬ ਤੁਸੀਂ ਅੱਜ? ਇੱਕ ਮਿੰਟ ਬੱਚੇ। ਅੱਜ ਤੁਸੀਂ
ਵਾਹਿਗੁਰੂ ਜੀ ਕੀ ਫਤਿਹ। ਕਿਹੋ ਜਿਹਾ ਹੰਗਾਰਾ ਮਿਲ ਰਿਹਾ? ਅੱਛਾ ਜੀ, ਅੱਛਾ ਜੀ। ਤੇ ਕਿਸਾਨ ਵਿਚਾਰੇ ਐਮਐਸਪੀ ਦੀ ਲੜਾਈ ਲੜ ਰਹੇ ਨੇ, ਕਿਸਾਨਾਂ ਦੇ ਮਸਲੇ ਹੱਲ ਹੋਣਗੇ?